ਸਰ, ਕੀ ਕਹਿਣਾ ਚਾਹੋਗੇ? ਅੱਜ ਉਗਰਾਹਾਂ ਜਥੇਬੰਦੀ ਵੀ ਲੋੜਵੰਦਾਂ ਵਾਸਤੇ ਰਾਸ਼ਨ ਲੈ ਕੇ ਚੱਲੇ ਆ ਜੀ।
ਹਾਂ, ਇੱਕ ਕਿਸ਼ਤ ਅਸੀਂ ਕੱਲ੍ਹ ਦੇ ਭੇਜ ਚੁੱਕੇ ਆ, ਜਿਹੜੀ ਉਹ 2 ਦਰਜਨ ਪਿੰਡਾਂ 'ਚ ਵੰਡ ਕੇ ਆਏ ਆਪਾਂ ਡੋਰ ਟੂ ਡੋਰ ਜਾ ਕੇ। ਦੂਜੀ ਕਿਸ਼ਤ ਸਾਡੀ 40 ਕੁ ਟਰਾਲੀਆਂ ਦੀ ਕਿਸ਼ਤ ਅੱਜ ਜਾ ਰਹੀ ਹੈ, ਡੋਰ ਟੂ ਡੋਰ ਇਹ ਵੀ ਵੰਡਾਂਗੇ ਤੇ ਇੱਕ ਜਣੀ ਕਿਸ਼ਤ ਸਾਡੀ 26 ਜਾ ਰਹੀ ਹੈ। ਇਸੇ ਤਰ੍ਹਾਂ ਸਾਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਨੂੰ ਅੱਡੋ ਅੱਡ ਵੰਡ ਕੇ ਜਿਹੜੇ ਲਾਏ ਹੋਏ ਨੇ। ਸੰਗਰੂਰ ਨੂੰ ਅੱਗੇ ਅੰਮ੍ਰਿਤਸਰ ਲਾਇਆ, ਅਜਨਾਲਾ ਤੇ ਬਰਨਾਲੇ ਨੂੰ ਡੇਰਾ ਬਾਬਾ ਨਾਨਕ ਵਾਲਾ ਤੇ ਪਟਿਆਲਾ ਦੇ ਨਾਲ ਲਾਇਆ।
ਹਾਂਜੀ। ਹਾਂਜੀ।
ਮੋਗੇ ਨੂੰ ਗੁਰਦਾਸਪੁਰ ਦਾ ਉਹ ਏਰੀਆ ਜਿਹੜਾ ਦਰਿਆ ਦੇ ਬਿਆਸ ਦੇ ਦੋਨੇ ਪਾਸੇ, ਮੁਕੇਰੀਆਂ ਵਾਲਾ ਪਾਸਾ ਤੇ ਪੁਰਾਣੇ ਸ਼ਹਿਰ ਵਾਲਾ ਪਾਸਾ, ਉੱਥੇ ਉਹਨਾਂ ਨੇ ਰਾਸ਼ਨ ਵੰਡਣਾ।
ਹਾਂਜੀ।
ਤੇ ਫਾਜ਼ਿਲਕਾ ਦੇ ਵਿੱਚ ਬਠਿੰਡਾ, ਮਾਨਸਾ, ਮੁਕਤਸਰ ਤੇ ਉਹ ਜ਼ਿਲ੍ਹੇ ਲਾਏ ਹੋਏ। ਤੇ ਅੱਗੇ ਤਰਨਤਾਰਨ ਵਾਲਿਆਂ ਨੂੰ ਤਰਨਤਾਰਨ ਤੇ ਸਤਲੁਜ ਦੇ ਕੰਢਿਆਂ ਤੇ ਜਿਹੜਾ ਨੁਕਸਾਨ ਹੋਇਆ ਉੱਥੇ ਲੁਧਿਆਣਾ ਲਾਇਆ ਤਾ।
ਠੀਕ ਹੈ ਜੀ।
ਜਿਹੜਾ ਕਪੂਰਥਲੇ 'ਚ ਨੁਕਸਾਨ ਆਇਆ ਹੋਇਆ ਉੱਥੇ ਜਲੰਧਰ ਵਾਲਿਆਂ ਨੂੰ ਲਾਇਆ ਹੋਇਆ। ਅਸੀਂ ਵੱਖ ਵੱਖ ਉਹਨਾਂ ਨੂੰ ਅਸੀਂ ਕਣਕ ਵੀ ਦੇਵਾਂਗੇ, ਉਹਨਾਂ ਨੂੰ ਤੂੜੀ ਵੀ ਦੇਵਾਂਗੇ, ਉਹਨਾਂ ਨੂੰ ਕੱਪੜੇ ਵੀ ਦੇਵਾਂਗੇ, ਉਹਨਾਂ ਨੇ ਜ਼ਮੀਨਾਂ ਵੀ ਠੀਕ ਕਰਾਂਗੇ, ਉਹਨਾਂ ਨੂੰ ਕਣਕ ਦੀ ਬੀਜਣ ਦੀ ਖਾਤਰ ਸੀਡ ਦਾ ਪ੍ਰਬੰਧ ਵੀ ਕਰਾਂਗੇ, DAP ਦਾ ਪ੍ਰਬੰਧ ਵੀ ਕਰਾਂਗੇ ਤੇ ਉਹਨਾਂ ਦੇ ਜਿਹੜੇ ਬੰਨ੍ਹ ਪੱਕੇ ਕਰਨ ਦੀ ਖਾਤਰ ਤੇ ਫਸਲਾਂ ਦੇ ਹੋਏ ਨੁਕਸਾਨ ਦਾ ਤੇ ਪਸ਼ੂਆਂ ਦੇ ਨੁਕਸਾਨ ਦਾ, ਘਰਾਂ ਦੇ ਨੁਕਸਾਨ ਦਾ ਮੁਆਵਜ਼ਾ ਦੇਣ ਦੀ ਖਾਤਰ ਸਰਕਾਰ ਤੇ ਦਬਾਅ ਪਾਉਣ ਦਾ ਇੱਕ ਐਕਸ਼ਨ।
ਹਾਂਜੀ। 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 ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਬਹੁਤ ਵੱਡਾ ਉਪਰਾਲਾ ਜੋ ਵਾਅਦਾ ਕੀਤਾ ਸੀ ਅੱਜ ਪੂਰਾ ਕੀਤਾ ਜਾ ਰਿਹਾ ਜੀ, ਹੈ ਨਾ? ਕੀ ਕਹੋਗੇ?
ਜੋ ਪ੍ਰੈਸ ਕਾਨਫਰੰਸ ਕਰਕੇ, ਕੱਲ੍ਹ ਨੂੰ ਮੀਟਿੰਗ ਕਰਕੇ ਵਾਅਦਾ ਕਰਿਆ ਸੀ ਵੀ ਅਸੀਂ ਹੜ੍ਹ ਪੀੜਤ ਇਲਾਕਿਆਂ ਦੀ ਮਦਦ ਕਰਾਂਗੇ, ਉਹਨੂੰ 5 ਜ਼ੋਨਾਂ 'ਚ ਵੰਡਿਆ ਜਾ।
ਹੂੰ। ਹੂੰ।
ਉਸ ਤਹਿਤ ਹੀ ਪਹਿਲਾ ਜਥਾ 20 ਤਰੀਕ ਨੂੰ ਸੰਗਰੂਰ ਦਾ ਗਿਆ, ਦੂਜਾ ਜਥਾ ਅੱਜ 22 ਤਰੀਕ ਨੂੰ ਗਿਆ, 24 ਤਰੀਕ ਨੂੰ ਬਰਨਾਲੇ ਜ਼ਿਲ੍ਹੇ ਨੇ ਜਾਣਾ ਹੈ।
ਹੂੰ।
ਜਾਣੀ ਜੋ ਜਿਹੜੇ ਜ਼ਿਲ੍ਹੇ ਨੂੰ ਜ਼ੋਨ ਵੰਡਿਆ ਵਾ ਹੈ ਉਹਨਾਂ ਉਹਨਾਂ ਜ਼ੋਨਾਂ ਜਾ ਰਿਹਾ।
ਹੂੰ।
ਉਸੇ ਲੜੀ ਦੇ ਤਹਿਤ ਉਹਨੂੰ ਹਵਾ 'ਚ ਨਹੀਂ ਗੱਲਾਂ ਮਾਰਦੇ, ਅਸੀਂ ਜੋ ਕਹਿੰਦੇ ਆ ਉਹਨੂੰ ਪੂਰਾ ਕਰਦੇ ਆ, ਉਹਨੂੰ ਲਾਗੂ ਕਰਦੇ ਆ। ਠੀਕ ਆ, ਅਸੀਂ ਸਰਕਾਰ ਤਾਂ ਨਹੀਂ, ਜਿੰਨਾ ਕੁ ਸਾਡਾ ਹੈ ਲੋਕਾਂ 'ਚ ਅਸੀਂ ਗਏ ਆ, ਜਿੰਨਾ ਕੁ ਲੋਕਾਂ ਨੇ ਸਾਡੀ ਝੋਲੀ 'ਚ ਪਾਤਾ, ਅਸੀਂ ਉਹਨਾਂ ਕੁ ਲੋਕਾਂ ਨੂੰ ਦੇਵਾਂਗੇ, ਉਹਨਾਂ ਦੀ ਬਾਂਹ ਫੜਾਂਗੇ, ਉਹਨਾਂ ਦੀ ਕਣਕ ਬਿਜਾਉਣ ਤੱਕ, ਵਾਹਣ ਪੱਧਰ ਕਰਨ ਤੱਕ, ਮਿੱਟੀ ਚੱਕਣ ਤੱਕ ਜੋ ਕਾਰਜ ਲਿਖਿਆ ਉਹਨੂੰ ਪੂਰੀ ਤਨਦੇਹੀ ਨਾਲ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰਾਂਗੇ ਤੇ ਲਾਵਾਂਗੇ ਸਿਰੇ।
ਹਾਂਜੀ।
ਇਹ ਹੈ ਸਾਡੀ।
ਨੇੜੇ ਨੇੜੇ ਕਰਾ ਲਓ ਯਾਰ।
ਆਪਣਾ ਵਾਅਦਾ ਪੁਗਾ ਦਿੱਤਾ, ਆਪਣੇ ਬੋਲ ਪੁਗਾ ਦਿੱਤੇ।
ਪਾਣੀ ਪਰਲੀ ਸਾਈਡ ਆ ਜੀ। ਪਾਣੀ ਇਧਰਲੇ ਪਾਸੇ ਪੀ ਲਓ ਬਾਈ, ਚਾਹ ਇੱਥੋਂ।
ਪਾਣੀ ਪਿਆ ਦਿਓ ਜੀ।
ਬਾਲਟੀ ਦਾ ਦੇ ਦਿਓ ਵਾਪਸ।